ਮੰਗਾਂ ਸਰ ਸਾਡੀਆਂ ਪੁਰਾਣੀਆਂ ਹੀ ਨੇ, ਜਦੋਂ ਦੀ ਭਰਤੀਆਂ ਚੌਦਾਂ ਸਾਲ ਹੋ ਗਏ, ਸਾਡੇ ਤੇ ਸਰਵਿਸ ਰੂਲ ਨਹੀਂ ਲਾਗੂ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੇ ਸਰਵਿਸ ਰੂਲ ਅੱਗੇ ਬਣੇ। ਔਰ ਜਿਹੜਾ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ, ਜਿਹੜੇ ਕਾਫੀ ਸਾਥੀ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ 'ਤੇ ਨੇ, ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਤੇ ਜਿਹੜੇ ਆਊਟਸੋਰਸ 'ਤੇ ਨੇ ਉਹਨਾਂ ਨੂੰ ਕੰਟਰੈਕਟ 'ਤੇ ਕੀਤਾ ਜਾਵੇ। ਇਹੋ ਸਾਡੀਆਂ ਜਿਹੜੀ ਬੇਸਿਕ ਤਿੰਨ ਮੰਗਾਂ ਸੀਗੀਆਂ। ਚੌਥੀ ਮੰਗ ਸੀ ਸਾਡੀ ਕਿ ਜਿਹੜੀਆਂ ਬੱਸਾਂ ਨੇ ਉਹ ਦਸ ਹਜ਼ਾਰ ਪਾਈਆਂ ਜਾਣ, ਕਿਉਂਕਿ ਬੱਸਾਂ ਦੀ ਘਾਟ ਹੋਣ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ, ਗੱਡੀਆਂ ਓਵਰਲੋਡ ਚੱਲ ਰਹੀਆਂ ਨੇ ਔਰ ਸਪੇਅਰ ਪਾਰਟ ਗੱਡੀਆਂ ਦਾ ਆ ਨਹੀਂ ਰਿਹਾ। ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ, ਪਰ ਇਸ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀ, ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾਂ ਸਿਰ 'ਤੇ ਸੀਗੀ, ਮੁਲਾਜ਼ਮਾਂ ਨੇ ਹੀ ਬਣਾਈ ਸੀ ਇਹਨੂੰ। ਪਰ ਇਹ ਆ ਕਿ ਤੁਸੀਂ ਜਾ ਕੇ ਵੇਖ ਲਓ, ਜਗ੍ਹਾ ਜਗ੍ਹਾ 'ਤੇ ਧਰਨੇ ਲੱਗੇ ਆ, ਹਰ ਜਗ੍ਹਾ 'ਤੇ ਰੋਸ ਮੁਜ਼ਾਹਰੇ ਹੋ ਰਹੇ ਨੇ, ਹਰ ਪਾਸੇ ਧੱਕਾ ਕਰ ਰਹੇ ਨੇ, ਕਿਸੇ ਵੀ ਮੰਗ 'ਤੇ ਇਹ ਖਰੇ ਨਹੀਂ ਉਤਰੇ। ਹੁਣ ਜਿਹੜੀ ਪਾਲਿਸੀ ਲੈ ਕੇ ਆਏ ਨੇ, ਉਸ ਪਾਲਿਸੀ ਦੇ ਵਿੱਚ ਸਿਰਫ ਅਠਵੰਜਾ ਸਾਲ ਦੀ ਨੌਕਰੀ ਜਿਹੜੀ ਆ, ਉਹ ਇਹ ਕਹਿ ਰਹੇ ਕਿ ਅਠਵੰਜਾ ਸਾਲ ਦੀ ਨੌਕਰੀ ਕਰ ਸਕਦੇ ਜੇ, ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ, ਕੋਈ ਸਰਵਿਸ ਰੂਲ ਨਹੀਂ ਲਾਗੂ ਹੋਏਗਾ ਤੁਹਾਡੇ ਉੱਤੇ, ਕੋਈ ਤਨਖਾਹ ਦਾ ਵਾਧਾ ਨਹੀਂ ਹੋਏਗਾ। ਜਦੋਂ ਡਰਾਈਵਰ ਦੀ ਤਨਖਾਹ ਤੀਹ ਹਜ਼ਾਰ ਹੋ ਜਾਏਗੀ, ਫਿਰ ਉਹ ਜਿਹੜਾ ਇੰਕਰੀਮੈਂਟ ਸਾਡਾ ਉਹ ਤਿੰਨ ਪਰਸੈਂਟ ਹੋ ਜਾਏਗਾ, ਅਤੇ ਜਦੋਂ ਕੰਡਕਟਰ ਦੀ ਤਨਖਾਹ ਪੱਚੀ ਹਜ਼ਾਰ ਹੋ ਗਈ ਤਾਂ ਤਿੰਨ ਪਰਸੈਂਟ ਇੰਕਰੀਮੈਂਟ ਹੋਏਗਾ, ਜਿਹੜਾ ਸਾਨੂੰ ਹੁਣ ਸਾਲ ਦਾ ਪੰਜ ਪਰਸੈਂਟ ਮਿਲ ਰਿਹਾ। ਅਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ ਉਹਦੇ ਵਿਰੋਧ 'ਚ ਅਸੀਂ ਬੈਠੇ ਹਾਂ। ਅਤੇ ਬਾਕੀ ਇਹ ਕਿ ਸਾਡੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ। ਸਾਡੇ ਇਹਨਾਂ ਨੇ ਜਿਹੜਾ ਅਸੀਂ ਲੈਟਰ ਪੜ੍ਹ ਦਿੱਤਾ ਉੱਤੇ ਇਹਨਾਂ ਵਿਚਾਰ ਹੀ ਨਹੀਂ ਕੀਤੀ ਹੈਗੀ। ਇਸ ਕਰਕੇ ਅਠਵੰਜਾ ਸਾਲ ਨੌਕਰੀ ਪੱਕੀ ਕਰਕੇ ਕਰਨਾ ਜੋ ਸਾਡੇ 'ਤੇ ਸਰਵਿਸ ਰੂਲ ਹੀ ਲਾਗੂ ਨਹੀਂ ਹੈਗੇ। ਅਤੇ ਮੰਗਾਂ ਸੇਮ ਉਹੀ ਨੇ ਜੋ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ।
ਦੇਖੋ ਜੀ, ਸਾਡੀ ਇੱਕ ਮੀਟਿੰਗ ਹੋਈ ਆ ਜਿਹਦੇ ਵਿੱਚ ਸਾਂਝੀ ਐਕਸ਼ਨ ਕਮੇਟੀ ਵੀ ਬੈਠੀ ਸੀ ਤੇ ਇੱਕ ਆਜ਼ਾਦ ਸਟੇਟ ਵਰਕਰ ਯੂਨੀਅਨ ਉਹ ਵੀ ਬੈਠੀ ਸੀ। ਉਹਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਸੀ ਉਹ 'ਤੇ ਕੋਈ ਵਿਚਾਰ ਚਰਚਾ ਨਹੀਂ ਸਾਡੇ ਪ੍ਰੈਸ ਨੋਟ 'ਤੇ ਹੋਈ, ਜਿਹੜੇ ਦੂਜੀ ਜਥੇਬੰਦੀ ਨੇ ਉਹ 'ਤੇ ਵਿਚਾਰ ਚਰਚਾ ਹੋਈ ਆ। ਤੇ ਟਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟਰਾਂਸਪੋਰਟ ਦੇ ਮਹਿਕਮੇ ਦੇ, ਉਹ ਕਹਿੰਦਾ ਦਸ ਦਿਨ ਵੀ ਬੰਦ ਕਰ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਫਿਰ ਉਹ ਕਿਤੇ ਨਾ ਕਿਤੇ ਜਾਣਗੇ, ਉਹ ਕਿਤੇ ਬੰਦ ਤਾਂ ਕਰਨਗੇ। ਤੇ ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਡੇ ਮਾਧਿਅਮ ਰਾਹੀਂ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾਂ ਆਪਣੀਆਂ ਮਨਾਉਂਦਿਆਂ, ਕਹਿੰਦਿਆਂ ਕਹਾਉਂਦਿਆਂ ਇਹਨਾਂ ਨੂੰ ਬੜਾ ਲੰਮਾ ਸਮਾਂ ਹੋ ਗਿਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਵਾਰੀ ਵੀ ਕਿਤੇ ਨਾ ਕਿਤੇ ਸਾਡਾ ਸਾਨੂੰ ਪੱਕੇ ਕੀਤਾ ਜਾਵੇ। ਤੁਸੀਂ ਸਾਡੀਆਂ ਦਾੜੀਆਂ ਵੱਲ ਵੇਖਦੇ ਹੋ ਤੇ ਸਾਰਿਆਂ ਚਿੱਟੇ ਰੰਗ ਕੀਤੇ, ਕਾਲੇ ਰੰਗ ਕੀਤੇ ਹੋਣਗੇ। ਹੁਣ ਤੇ ਵੈਸੇ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਿਸਾਬ ਲੱਗਦਾ।
ਸੱਤਾ 'ਚ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਆਧਾਰ ਤੇ ਜਿਹੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਕਿਆ ਕੋਈ ਮੁਲਾਜ਼ਮ ਦੀ ਮੰਗ ਪੂਰੀ ਹੋਈ ਅੱਜ ਤੱਕ?
ਜੀ ਜੀ ਵੇਖੋ ਜੀ, ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ, ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪੈਨਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਾ। ਜਿਹੜੇ ਮੁਲਾਜ਼ਮ ਕੀਤੇ ਆ, ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ ਉਹ ਸਿਰਫ ਤੋਂ ਸਿਰਫ ਅਠਵੰਜਾ ਸਾਲ ਤੱਕ ਦੀ ਪਾਲਿਸੀ ਬਣਾਈ ਆ। ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਭ ਨਹੀਂ, ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ ਆ। ਸਿਰਫ ਅਠਵੰਜਾ ਸਾਲ ਦੀ ਆਪਣੀ ਨੌ- ਨੌਕਰੀ ਕਰੋ ਤੇ ਨਾ ਕੋਈ ਪੈਨਸ਼ਨਾਂ ਤੇ ਆਪਣੇ ਘਰ ਜਾਓ। ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇਰੇ ਨਹੀਂ ਕੋਈ ਬੈਨੀਫਿਟ ਮਿਲੇ। ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ, ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਹਾਂ।